ਭਾਈ ਭਗਤੂ ਕਹਿੰਦਾ ਵੀ ਇਹੋ ਜਿਹਾ ਕੋਈ ਸਾਧਨ ਨਹੀਂ ਬਣਿਆ ਚੋਪੜਨ ਦਾ। ਐਨੇ ਸਮੇਂ ਨੂੰ ਨਾ ਭਾਈ ਫੇਰੂ ਗਲੀਆਂ 'ਚ ਆਵਾਜ਼ ਦੇ ਰਿਹਾ ਸੀ, ਭਾਈ ਘਿਓ ਖਰੀਦ ਲੋ, ਘਿਓ ਲੈ ਲੋ, ਘਿਓ ਲੈ ਲੋ। ਅੱਜ ਜਿਵੇਂ ਹੁੰਦੇ ਗਲੀਆਂ 'ਚ ਆਵਾਜ਼ਾਂ ਦੇਣ ਵਾਲੇ। ਕਹਿੰਦੇ ਆਵਾਜ਼ ਦੇ ਰਿਹਾ, ਭਾਈ ਭਗਤੂ ਦੇ ਕੰਨਾਂ 'ਚ ਆਵਾਜ਼ ਪਈ ਵੀ ਕੋਈ ਘਿਓ ਵੇਚਣ ਵਾਲਾ ਆਇਆ। ਬਾਹਰ ਆਏ ਤੇ ਭਾਈ ਫੇਰੂ ਆਖਿਆ, ਭਾਈ ਫੇਰੂ, ਤੂੰ ਘਿਓ ਵੇਚ ਰਿਹਾ? ਕਹਿੰਦੇ ਹਾਂ। ਭਾਈ ਭਗਤੂ ਕਹਿੰਦਾ, ਹੁਣ ਮੇਰੇ ਕੋਲੇ ਪੈਸੇ ਹੈ ਨਹੀਂ, ਮੈਨੂੰ ਤੂੰ ਉਧਾਰਾ ਘਿਓ ਦੇ ਦੇ, ਅੱਜ ਜਾਂ ਕੱਲ ਜਦੋਂ ਆਪਾਂ ਨਗਰ ਵਿੱਚ ਮਿਲਾਂਗੇ, ਜਿਹੜੀ ਤੇਰੀ ਮਾਇਆ ਬਣਦੀ ਉਨੀ ਦੇ ਦਿਆਂਗਾ, ਜਾਂ ਤੂੰ ਕਹੇਂਗਾ ਤੇ ਤੇਰਾ ਘਿਓ ਵਾਪਸ ਕਰ ਦਿਆਂਗਾ, ਪਰ ਅੱਜ ਤੂੰ ਮੈਨੂੰ ਇਹ ਘਿਓ ਦੇ ਦੇ। ਤੇ ਗੁਰਮੁਖੋ ਪਿਆਰਿਓ, ਭਾਈ ਫੇਰੂ ਨੇ ਆਖਿਆ, ਕੋਈ ਗੱਲ ਨਹੀਂ। ਕਹਿੰਦੇ ਦੋ ਚਾਰ ਕੁੱਪੀਆਂ ਭਰ ਕੇ ਭਾਈ ਫੇਰੂ ਜੀ ਨੇ ਭਾਈ ਭਗਤੂ ਨੂੰ ਦੇ ਦਿੱਤੀਆਂ। ਕਹਿੰਦੇ ਸੰਗਤ ਵਾਸਤੇ ਜਿਹੜਾ ਪ੍ਰਸ਼ਾਦਾ ਤਿਆਰ ਹੋਇਆ ਸੀ, ਚੋਪੜਿਆ ਗਿਆ ਪ੍ਰਸ਼ਾਦਾ। ਪ੍ਰਸ਼ਾਦਾ ਚੋਪੜਿਆ ਗਿਆ, ਸੰਗਤ ਵਿੱਚ ਪ੍ਰਸ਼ਾਦਾ ਵਰਤਿਆ।